ਪਾਤਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਕਰਨ ਵਾਸਤੇ ਆਇਆ ਹਾਂ। ਪੰਜਾਬ ਦੀ ਬਹੁਤ ਮਹਾਨ ਸ਼ਖਸੀਅਤ ਸਨ ਪਾਤਰ ਸਾਹਿਬ। ਪਾਤਰ ਸਾਹਿਬ ਨੇ ਪੰਜਾਬ ਵਾਸਤੇ, ਪੰਜਾਬੀ ਵਾਸਤੇ ਔਰ ਪੰਜਾਬੀ ਮਾਂ ਬੋਲੀ ਵਾਸਤੇ ਬਹੁਤ ਕੰਮ ਕੀਤਾ। ਇਹੋ ਜਿਹੇ ਲੋਕਾਂ ਦਾ ਚਲੇ ਜਾਣਾ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਦੇਸ਼ ਨੂੰ, ਸਮਾਜ ਨੂੰ, ਪੂਰੀ ਦੁਨੀਆ ਨੂੰ। ਔਰ ਪੂਰੀ ਦੁਨੀਆ 'ਚ, ਨਾ ਕੇਵਲ ਪੰਜਾਬ 'ਚ, ਉਹਨਾਂ ਨੇ ਆਪਣੇ ਪਰਿਵਾਰ ਦਾ ਨਾਂ ਕਰਦੇ ਹੋਏ ਪੰਜਾਬੀ ਮਾਂ ਬੋਲੀ ਨੂੰ ਬਹੁਤ ਉੱਚੇ ਪੱਧਰ ਤੇ ਲੈ ਕੇ ਗਏ। ਮੈਂ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਮੌਕੇ ਤੇ ਆਪਦੀ ਕਾਂਗਰਸ ਪਾਰਟੀ ਵੱਲੋਂ ਔਰ ਆਪਦੇ ਵੱਲੋਂ ਆਪਦੇ ਮਰਹੂਮ ਇਸ ਲੀਡਰ ਨੂੰ, ਲੀਡਰ ਇਹ ਨਹੀਂ ਹੈ ਕਿ ਜਿਹੜੇ ਐਮਐਲਏ ਹੁੰਦੇ ਉਹ ਲੀਡਰ ਹੁੰਦੇ, ਲੀਡਰ ਉਹ ਹੁੰਦੇ ਆ ਜਿਨ੍ਹਾਂ ਦਾ ਸਮਾਜ 'ਚ ਰੁਤਬਾ ਹੁੰਦਾ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਵਾਸਤੇ ਆਏ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੀ ਆਪਦੀ ਨਿਵਾਸ ਬਖਸ਼ਿਓ ਆਪਦੀ ਕਚਹਿਰੀ 'ਚ, ਔਰ ਪਿੱਛੇ ਪਰਿਵਾਰ ਨੂੰ, ਮੇਰੇ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।
ਪੁੱਤਰਾਂ ਨੂੰ ਕਿਸੇ ਨੇ ਘੁਲਦੇ ਨੂੰ ਦੇਖਿਆ, ਕਿਸੇ ਨੇ ਖੇਤੀ 'ਚ ਕਾਮਯਾਬ ਦੇਖਿਆ, ਕਿਸੇ ਨੇ ਵਿਦੇਸ਼ਾਂ 'ਚ ਜਾ ਕੇ ਦੋ ਦੋ ਸੌ ਟਰੱਕ ਪਾ ਲਏ, ਉਹਨਾਂ ਨੂੰ ਦੇਖਿਆ। ਪਰ ਮੈਂ ਤੇ ਤਰਲੋਚਨ ਸਿੰਘ ਲਵ ਤੋਂ ਆਏ ਇਸ ਲਈ ਕਿ ਉਸ ਮਾਂ ਪੰਜਾਬੀ ਨੇ ਉੱਪਰ ਬੈਠੀ ਨੇ ਬੜੇ ਮੂੰਹ ਚੁੰਮੇ, ਵਾਰਿਸ ਸ਼ਾਹ ਦਾ ਚੁੰਮਿਆ, ਉਹਨਾਂ ਨੇ ਮੂੰਹ ਚੁੰਮਿਆ ਧਨੀ ਰਾਮ ਚਾਤ੍ਰਿਕ ਦਾ, ਮੋਹਨ ਸਿੰਘ ਦਾ, ਜਿਹੜੇ ਵੱਡੇ ਵੱਡੇ ਸ਼ਾਇਰ ਹੋਏ, ਹੋਰ ਢਾਡੀ ਰਾਗੀ ਕਵੀਸ਼ਰਾਂ ਦੇ। ਲੇਕਿਨ ਜਿਹੜੀ ਕਲਮ ਮਾਂ ਨੇ ਦੇ ਕੇ ਭੇਜੇ ਸੀ ਉਹ Surjit Patar ਵਾਲੀ, ਸ਼ਾਇਦ ਉਹ ਸਦੀਆਂ ਤੱਕ, ਸਾਲਾਂ ਤੱਕ ਉਹ ਕਲਮ ਓਨੀ ਤੇ ਉਹਨੇ ਖੁੱਭ ਕੇ ਇੱਕ ਮੈਂ ਕਿਹਾ ਵੀ ਵੀ ਕੀ ਤੂੰ ਪੰਜਾਬੀ ਮਾਂ ਦੇ ਲਈ ਦਿੱਤਾ ਆਪਣਾ ਗਿਆਨ ਵਾਲਾ ਸਿਰ ਲਾ, ਮਾਵਾਂ ਪੁੱਤ ਜਨਮ ਦੀਆਂ ਤੇ ਪਾਤਰ ਸਾਹਿਬ ਵਰਗਾ ਵਿਰਲਾ।